ਏਸੀ ਕਮਰਿਆਂ ਦੇ ਵਿੱਚ ਬੈਠ ਕੇ ਗਰੀਬਾਂ ਦੀ ਸੋਚ ਨਹੀਂ ਸੋਚੀ ਜਾ ਸਕਦੀ। ਇਸ ਲਈ ਅਧਿਕਾਰੀਆਂ ਨੂੰ ਚਾਹੀਦਾ ਹੈ ਕਿ ਉਹ ਇੱਕ ਵਾਰ ਜਾ ਕੇ ਗਰਾਊਂਡ ਲੈਵਲ ਤੇ ਜ਼ਰੂਰ ਦੇਖਣ, ਤਾਂ ਜੋ ਉਹਨਾਂ ਨੂੰ ਇਹਨਾਂ ਲੋਕਾਂ ਦਾ ਦਰਦ ਪਤਾ ਲੱਗ ਸਕੇ। ਇਸ ਦੀ ਇੱਕ ਤਾਜ਼ਾ ਮਿਸਾਲ ਸਿਵਲ ਹਸਪੀਟਲ ਤੋਂ ਸਾਹਮਣੇ ਆਈ ਹੈ, ਜਿਸ ਦੇ ਕਾਰਨ ਕਿ ਜ਼ਿਆਦਾ ਗਰਮੀ ਹੋਣ ਕਾਰਨ ਮਰੀਜ਼ ਜੋ ਇਲਾਜ ਕਰਾਉਣ ਆਏ ਸਨ, ਉਹਨਾਂ ਨੇ ਆਪਣੀ ਸੁਵਿਧਾ ਦੇ ਲਈ ਘਰੋਂ ਫਰਾਟੇ ਪੱਖੇ ਲਿਆ ਕੇ ਉੱਥੇ ਲਗਾ ਲਏ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ ਅਤੇ ਉਹਨਾਂ ਨੇ ਆਪਣੀ ਸੁਵਿਧਾ ਦੇ ਮੁਤਾਬਕ ਪੱਖੇ ਲਿਆਉਣੇ ਹੀ ਬਿਹਤਰ ਸਮਝਿਆ। ਦੂਜੇ ਪਾਸੇ ਉਹਨਾਂ ਨਾਲ ਜਦ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਕੈਮਰੇ ਦੇ ਸਾਹਮਣੇ ਆ ਕੇ ਨਾ, ਕੈਮਰੇ ਦੇ ਪਿੱਛੇ ਦੱਸਿਆ ਕਿ ਅਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰ ਚੁੱਕੇ ਹਾਂ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੁੰਦੀ। ਉਹਨਾਂ ਨੇ ਕਿਹਾ ਕਿ ਗਰਮੀ ਦਾ ਇੰਨਾ ਕੁ ਤਾਪਮਾਨ ਹੈ, ਇੱਕ ਬੰਨੇ ਤਾਂ ਗਰਮ ਦਵਾਈਆਂ ਖਾ ਖਾ ਕੇ ਸਾਡਾ ਮਾੜਾ ਹਾਲ ਹੋ ਜਾਂਦਾ ਹੈ, ਦੂਜੇ ਬੰਨੇ ਪੱਖੇ ਵੀ ਜਿਹੜੇ ਉਹ ਇੱਕ ਕਮਰੇ ਦੇ ਵਿੱਚ ਚਾਰ ਹਨ, ਇਸ ਲਈ ਅਸੀਂ ਮਜਬੂਰਨ ਫਰਾਟੇ ਪੱਖੇ ਲਿਆਂਦੇ। ਉੱਥੇ ਕੁਝ ਮਰੀਜ਼ਾਂ ਨੇ ਇਹ ਵੀ ਦੱਸਿਆ ਕਿ ਸਾਡੇ ਕੋਲ ਤਾਂ ਪੱਖੇ ਵੀ ਨਹੀਂ ਹਨ ਤੇ ਅਸੀਂ ਸਿਰਫ ਪੱਖੀਆਂ ਨਾਲ ਹੀ ਸਾਰ ਰਹੇ ਹਾਂ। ਦੂਜੇ ਪਾਸੇ ਜਦ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਗੱਲ ਕਰਨੀ ਚਾਹੀ ਤਾਂ ਕਿਸੇ ਨਾਲ ਵੀ ਸਾਡੀ ਗੱਲ ਨਹੀਂ ਹੋ ਪਾਈ। ਇੱਥੇ ਲੋਕਾਂ ਨੇ ਸੁਝਾਅ ਦਿੱਤਾ ਕਿ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ ਕਿ ਗਰਾਊਂਡ ਲੈਵਲ ਤੇ ਆਣ ਕੇ ਦੇਖਣ, ਕਿਉਂਕਿ ਜਿਸ ਤਰ੍ਹਾਂ ਗਰਮੀ ਦਿਨੋਂ ਦਿਨ ਵੱਧ ਰਹੀ ਹੈ, ਕੱਲਾ ਪੱਖਿਆਂ ਨਾਲ ਨਹੀਂ ਸਰਨਾ, ਕਿਉਂਕਿ ਅਧਿਕਾਰੀ ਆਪ ਤਾਂ ਏਸੀ ਕਮਰਿਆਂ 'ਚ ਬੈਠ ਜਾਂਦੇ ਹਨ, ਪਰ ਲੋਕਾਂ ਬਾਰੇ ਕੀ ਸੋਚਣਗੇ। ਉਹਨਾਂ ਨੇ ਕਿਹਾ ਕਿ ਕਮ ਸੇ ਕਮ ਚਲੋ ਕੂਲਰ ਦਾ ਪ੍ਰਬੰਧ ਕੀਤਾ ਜਾਵੇ। ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਵੀ ਤੁਹਾਨੂੰ ਦੱਸਿਆ ਜਾਵੇਗਾ।